ਚੰਗੀ ਤਰ੍ਹਾਂ ਸਫਾਈ ਕਰੋ, ਸਾਰੀ ਸਫਾਈ ਹੋਣੀ ਚਾਹੀਦੀ। ਤੁਹਾਡੇ ਹੱਥ ਨੀ ਟੁੱਟੇ, ਮਹਿੰਦੀ ਨੀ ਲੱਗੀ ਹੱਥਾਂ ਨੂੰ?
ਦਾ-
ਪਾਉਂਦੀਆਂ ਵੇਖ ਕਿੱਦਾਂ ਉੱਤੇ ਉੱਤੇ ਜੇ, ਜਿੱਦਾਂ ਕਿਤੇ ਡਰ ਲੱਗਣ ਡਿਆ ਗੋਹੇ ਤੋਂ ਤੁਹਾਨੂੰ।
ਦਾਦੀ ਜੀ, ਪਾਉਣ ਤੇ ਡਈ ਆ ਨਾ।
ਨਹੀਂ, ਤੂੰ ਪਟਾਕ ਦੀ ਜ਼ਿਆਦਾ ਨਹੀਂ ਆ, ਗੁੱਤਨੀਆਂ ਜਿਹੀਆਂ ਬੜੀਆਂ ਘਮਾਉਣੀਆਂ ਜਿਵੇਂ ਤੇਰੀਆਂ, ਤੇਰੀ ਵੀ ਮਾਂ ਵਾਂਗੂ ਜ਼ੁਬਾਨ ਵੱਧਦੀ ਜਾਂਦੀ ਆ।
ਚੱਲ ਦਿਲਜੋਤ, ਚੁਕਾ ਦੇ ਹੁਣ ਮੈਨੂੰ।
ਦੀਦੀ ਜੀ, ਭਾਰਾ ਬੜਾ, ਮੇਰੇ ਕੋਲ ਚੁੱਕਿਆ ਨਹੀਂ ਜਾਣ ਡਿਆ।
ਹਾਏ ਹਾਏ ਚੱਕ।
ਅੱਛਾ, ਇਹ ਨਹੀਂ ਤੇਥੋਂ ਚੁੱਕਿਆ ਜਾਂਦਾ ਤੇ ਰੋਟੀਆਂ ਤੇ ਬੜੀਆਂ ਖਾਧੀਆਂ ਜਾਂਦੀਆਂ। ਉਹ ਤੇ ਕਿਤੇ ਕਹਿਣਾ ਨਹੀਂ ਵੀ ਮੈਂ ਦੋ ਘੱਟ ਖਾ ਲਾਂ, ਉਹ ਤਾਂ ਪਰੜ ਪਰੜ ਚਰਦੀਆਂ ਹੀ ਆ।
ਚੱਲ ਦਿਲਜੋਤ, ਚੁੱਕਣਾ ਤੇ ਪੈਣਾ ਹੀ ਆ, ਨਹੀਂ ਤੈਨੂੰ ਦਾਦੀ ਨੇ ਫੇਰ ਗੁੱਸੇ ਹੋਣਾ ਵਾ। ਚੱਲ ਜੇ ਤੈਨੂੰ ਇੰਨਾ ਭਾਰਾ ਲੱਗਦਾ ਤੇ ਘੱਟ ਕਰ ਦਿੰਨੀ ਮੈਂ ਥੋੜਾ।
ਦੀਦੀ ਜੀ, ਠੀਕ ਆ ਜੀ।
ਨਾ ਮੰਮੀ, ਇਹ ਕੀ ਤੁਸੀਂ ਕਰਨ ਡਏ ਓ? ਮੇਰੀਆਂ ਕੁੜੀਆਂ ਨੇ ਨੀ ਗੋਹਾ ਸੁੱਟਣਾ।
ਅੱਛਾ, ਤੇਰੀਆਂ ਕੁੜੀਆਂ ਨੇ ਜੱਜ ਲੱਗਣਾ ਵਾ ਗੋਹਾ ਨੀ ਸੁੱਟਣਾ ਤੇ?
ਨਾ ਜੱਜ ਲੱਗਣ ਵਾਲੀ ਕਿਹੜੀ ਗੱਲ ਵਾ? ਪੜ੍ਹਨਗੀਆਂ ਲਿਖਣਗੀਆਂ ਤੇ ਜੱਜ ਵੀ ਲੱਗ ਜਾਣਗੀਆਂ। ਆਹ ਉਮਰ ਉਹਨਾਂ ਦੀ ਗੋਹਾ ਕੂੜਾ ਕਰਨ ਦੀ ਨਹੀਂ ਹੈਗੀ।
ਨਹੀਂ, ਇਹ ਹੁਣ ਤੋਂ ਕਰਨਗੀਆਂ ਤੇ ਇਹਨਾਂ ਨੂੰ ਅਕਲ ਆਊਗੀ। ਜੇ ਏਦਾਂ ਲਾਡਾਂ ਨਾਲ ਰੱਖੇਂਗੀ ਨਾ ਤੇ ਜਿੱਦਾਂ ਦੀ ਤੂੰ ਗਿੱਝੀ ਉਦਾਂ ਦੀਆਂ ਇਹਨਾਂ ਗਿੱਝ ਜਾਣਾ ਈ ਓ।
ਮੰਮੀ, ਮੇਰਾ ਪਾਲਣ ਪੋਸ਼ਣ ਵੀ ਬਹੁਤ ਵਧੀਆ ਤਰੀਕੇ ਨਾਲ ਹੋਇਆ ਵਾ ਤੇ ਮੈਂ ਇਹਨਾਂ ਦਾ ਵੀ ਵਧੀਆ ਹੀ ਕਰੂੰਗੀ। ਮੇਰੇ 'ਚ ਕੋਈ ਨਹੀਂ ਹੈਗੀ ਵੀ ਮੈਂ ਕੰਮ ਨਹੀਂ ਕਰ ਸਕਦੀ ਜਾਂ ਮੈਂ ਐਡੀ ਨਿਕੰਮੀ ਆ। ਦੱਸੋ ਤਾਂ ਸਹੀ ਕਿਹੜਾ ਕੰਮ ਜਿਹੜਾ ਮੈਂ ਨਹੀਂ ਕਰਦੀ? ਸਾਰੇ ਕੰਮ ਕਰਦੀ ਆ।
ਨਹੀਂ, ਜੇ ਤੈਨੂੰ ਬਾਹਲਾ ਹੇਜ ਆਉਂਦਾ ਨਾ, ਏਦਾਂ ਕਰ, ਇਹਨਾਂ ਨੂੰ ਪੇਕੇ ਛੱਡ ਆ ਆਪਣੇ, ਨਾਲੇ ਉੱਥੇ ਚੰਗਾ ਚੋਖਾ ਖਾਣਗੇ ਤੇ ਨਾਲੇ ਪਲੰਘ ਤੇ ਭਾਲਣਗੇ ਇਹਨਾਂ ਨੂੰ।
ਨਾ ਮੇਰੀਆਂ ਕੁੜੀਆਂ ਮੈਂ ਪੇਕੇ ਕਿਉਂ ਛੱਡ ਕੇ ਆਵਾਂ? ਕੀ ਗੱਲ ਵਾ, ਇਹ ਵਾਧੂ ਵਾ ਤੇ ਜਿਹੜੀਆਂ ਮੈਂ ਉੱਥੇ ਕੱਢਦਾ?
ਤੇ ਫੇਰ ਕੰਮ ਕਰਨ ਦੇ, ਕੰਮ ਤੇ ਕਰਨਾ ਪੈਣਾ। ਜੇ ਰੋਟੀ ਖਾਣੀ ਨਾ ਜਿੱਥੇ, ਉੱਥੇ ਕੰਮ ਵੀ ਕਰਨਾ ਪੈਂਦਾ ਵਾ।
ਮੰਮੀ, ਕੰਮ ਕਰਦੇ ਆ ਬੱਚੇ, ਮੈਂ ਇਹ ਨਹੀਂ ਆਂਦੀ ਵੀ ਨਹੀਂ ਕਰਦੇ। ਕਿਤੇ ਕੌਲੀ ਭਾਂਡਾ ਚੁੱਕਤਾ ਚੌਂਕੇ ਤੇ, ਕਿਤੇ ਰਸੋਈ ਦੇ ਭਾਂਡੇ ਮਾਂਜਤੇ ਜਾਂ ਲੀੜਾ ਕੱਪੜਾ ਵਸਾਤਾ ਨਿਆਣੀਆਂ ਨੂੰ। ਆ ਐਡਾ ਭਾਰਾ ਕੰਮ ਥੋੜਾ ਉਹਨਾਂ ਕੋ ਹੁੰਦਾ ਵਾ। ਚੱਲ ਆਜੋ ਪੁੱਤ, ਅਸੀਂ ਨੀ ਕੰਮ ਕਰਨਾ।
ਇਹਨਾਂ ਕਿਤੇ ਨਹੀਂ ਜਾਣਾ, ਇਹ ਗੋਹਾ ਚੁੱਕਣਗੀਆਂ ਤੇ ਫੇਰ ਇੱਥੋਂ ਜਾਣਗੀਆਂ। ਤੂੰ ਚੱਲ ਇੱਥੋਂ। ਚਲੋ ਨੀ, ਚੁੱਕੋ ਗੋਹਾ। ਨੀ ਛੇਤੀ ਹੱਥ ਚਲਾਓ, ਮੈਂ ਵਿਹਲੀ ਨਹੀਂ ਵੀ ਤੁਹਾਡੇ ਸਿਰਹਾਣੇ ਬੈਠੀ ਰਹੂੰਗੀ। ਮੂੰਹ ਕਿੱਦਾਂ ਵੰਨ ਸਵੰਨੇ ਬਣਾਉਣ ਡਈਆਂ ਵਾਂ। ਖਾਣ ਲੰਗਰ ਖਾਣ ਲੱਗਿਆ ਨੀ ਤੁਹਾਡੇ ਮੂੰਹ ਬਣਦੇ ਇਦਾਂ ਦੇ। ਮਿੰਟੋ ਮਿੰਟੀ ਗੋਹਾ ਸੁੱਟੋ ਤੇ ਵਿਹਲੀਆਂ ਹੋ।
ਹਾਏ ਰੱਬਾ, ਹੱਦ ਹੀ ਹੋ ਗਈ ਇਹਨਾਂ ਮਾਂ ਪੁੱਤਾਂ ਵਾਲੀ ਤੇ। ਇਹ ਤਾਂ ਕਿਤੇ ਟਿਕਣ ਹੀ ਨਹੀਂ ਦਿੰਦੇ ਸਾਨੂੰ, ਨਾ ਮੇਰੀਆਂ ਧੀਆਂ ਨੂੰ ਤੇ ਨਾ ਮੈਂ ਮੈਨੂੰ। ਇਹਨਾਂ ਤੇ ਮੇਰਾ ਜੀਣਾ ਹੀ ਮੁਸ਼ਕਲ ਕੀਤਾ ਵਾ। ਏਦਾਂ ਕਰਦੀ ਆ, ਭਰਾ ਨੂੰ ਫੋਨ ਕਰਦੀ ਆ, ਉਹਨੂੰ ਕਹਿੰਨੀ ਆ ਵੀ ਤੂੰ ਹੀ ਆਣ ਕੇ ਸਮਝਾ ਇਹਨੂੰ, ਖਨੀ ਤੇਰੇ ਆਖੇ ਡੱਫਣੋਂ ਹਟ ਜੇ। ਚੌਵੀ ਘੰਟੇ ਬਸ ਸ਼ਰਾਬ ਹੀ ਪੀ ਜਾਂਦਾ ਵਾ, ਇਹ ਤੇ ਲੱਥਣ ਹੀ ਨਹੀਂ ਦਿੰਦਾ ਇੱਕ ਵੀ ਮਿੰਟ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਆ?
ਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਆਪਣੇ ਤੇ ਮਾੜੇ ਹੀ ਆ ਵੀਰ।
ਕਿਉਂ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਤੈਨੂੰ ਤੇ ਪਤਾ ਹੀ ਆ, ਚੌਵੀ ਘੰਟੇ ਹੀ ਇਹ ਸ਼ਰਾਬ ਹੀ ਪੀਂਦਾ ਰਹਿੰਦਾ ਵਾ, ਸ਼ਰਾਬ ਹੀ ਪੀ ਪੀ ਨਹੀਂ ਰੱਜਦਾ।
ਹੂੰ। ਹੂੰ।
ਆ ਹਾਂ, ਤੈਨੂੰ ਸਮਝਾ ਹਾਂ, ਖਣੀ ਤੇਰੇ ਆਖੇ ਲੱਗ ਹੀ ਜਾਵੇ।
ਹਾਂ। ਆਹੀ ਹੁਣ ਦੱਸ ਕੀ ਕਰੀਏ, ਇਹ ਤੇ ਹਟਦਾ ਨੀ ਗਾ। ਕਿੰਨੀ ਵਾਰ ਤੇ ਅੱਗੇ ਆਏ ਆ, ਇਹ ਪੀਣੋਂ ਤਾਂ ਹਟਦਾ ਨੀ, ਨਾ ਇਹ ਮੰਨਦਾ ਹੀ ਆ।
ਪਰ ਫੇਰ ਵੀ ਵੀਰ, ਮੈਂ ਤੇ ਬੜੀ ਦੁਖੀ ਆ, ਹਾਰ ਕੇ ਹੀ ਤੈਨੂੰ ਫੋਨ ਕੀਤਾ ਵਾ ਵੀ ਖਣੀ ਤੇਰੀ ਇਹ ਮੰਨ ਹੀ ਜਾਵੇ।
ਕਿੱਥੇ ਮੰਨਦਾ, ਇਹ ਕਹਿ ਕਹਿ ਅੱਕ ਗਏ ਇਹਨੂੰ ਤੇ ਹੁਣ ਘਰ ਦਾ ਮਸਲਾ ਨੀ, ਜੇ ਕੁਛ ਕਿਹਾ ਕਿ ਕੱਲ ਨੂੰ ਮੁੜ ਕੇ ਕੱਲ ਕੋਈ ਗੱਲ ਹੋ ਗਈ ਫੇਰ ਅਸੀਂ ਫਸਾਂਗੇ। ਤੁਹਾਡਾ ਘਰ ਦਾ ਮਸਲਾ, ਹੁਣ ਦੱਸ ਅਸੀਂ ਕੀ ਕਰੀਏ, ਇਹਨੂੰ ਆਪ ਹੀ ਚਾਹੀਦਾ।
ਚੱਲ ਵੀਰ, ਮਰਜ਼ੀ ਆ ਤੁਹਾਡੀ ਫਿਰ।
ਹਾਂ, ਇਹ ਆਪ ਹੀ ਸਿਆਣਾ ਬਣਨਾ ਚਾਹੀਦਾ।
ਹਾਏ ਰੱਬਾ, ਕੀ ਕਰਨਾ ਇਹੋ ਜਿਹੇ ਭੈਣ ਭਰਾਵਾਂ ਨੂੰ ਜਿਹੜੇ ਔਖੀ ਵੇਲੇ ਪੱਲਾ ਹੀ ਝਾੜ ਦੇਣ। ਵੇਖ ਲਾ, ਮੇਰੇ ਉਹ ਗੱਲ ਪਿੰਡ ਵਿੱਚ ਭੈਣ ਵਾ, ਉਹਦੇ ਕੋਲ ਆਉਂਦੇ ਆ ਤੇ ਹੋ ਕੇ ਮੁੜ ਜਾਂਦੇ ਆ। ਮੇਰੀਆਂ ਕਦੀ ਨਹੀਂ ਦਲੀਜਾਂ ਲੰਘੇ ਵੀ ਕਦੀ ਸਾਡੀ ਭੈਣ ਇਹ ਦੁਖੀ ਆ, ਇਹਦਾ ਵੀ ਦੁੱਖ ਸੁੱਖ ਪੁੱਛ ਲਈਏ। ਨਾ, ਮੈਂ ਤੇ ਇਹਨਾਂ ਦੀ ਜਿੱਦਾਂ ਕੁਛ ਲੱਗਦੀ ਨਹੀਂ ਆ, ਮੈਨੂੰ ਤੇ ਕਦੀ ਆਣ ਕੇ ਇਹਨਾਂ ਨੇ ਪੁੱਛਿਆ ਹੀ ਨਹੀਂ ਦੁੱਖ ਸੁੱਖ। ਕਿਹਦੇ ਨਾਲ ਗੱਲ ਕਰਾਂ, ਕਿਹਨੂੰ ਆਪਣਾ ਦੁੱਖ ਸੁਣਾਵਾਂ? ਹਾਏ ਹਾਏ, ਹੁਣ ਕਾਹਦਾ ਨਿਆਣੀਆਂ ਦੇ ਦੁਆਲੇ ਰੌਲਾ ਪਾਤਾ ਵਾ, ਜਾ ਕੇ ਵੇਖਾਂ ਤੇ ਸਹੀ।
ਨੀ ਕੁੜੀਏ, ਚੱਜ ਨਾਲ ਝਾੜੂ ਲਾ, ਤੈਨੂੰ ਮੈਂ ਦੱਸਦਾ। ਅੱਗੇ ਤੇ ਤੁਹਾਡੇ ਇੱਕ ਇੱਕ ਚਪੇੜ ਵੱਜੀ ਆ, ਜੇ ਚੱਜ ਨਾਲ ਸਫਾਈ ਨਾ ਨਾ ਹੋਈ ਤੇ ਮੈਂ ਪੁੱਠੀਆਂ ਟੰਗ ਦੇਣੀਆਂ। ਗੋੜਾ ਗੋੜਾ ਕੂੜਾ ਚੜਿਆ, ਗੋਹਾ ਤਾਂ ਚੁੱਕ ਨਹੀਂ ਹੋਇਆ, ਹੁਣ ਇਹੋ ਹੀ ਸਫਾਈ ਚੱਜ ਨਾਲ ਕਰ ਦੋ।
ਓਕੇ ਦਾਦੀ ਜੀ, ਕਰ ਦਿੰਦੇ ਆ।
ਨਾ ਮੰਮੀ, ਤੁਹਾਡੇ ਵਾਲੀ ਹੱਦ ਹੀ ਹੋ ਗਈ ਆ, ਤੁਸੀਂ ਕੁੜੀਆਂ ਤੋਂ ਕੰਮ ਕਰਾਈ ਜਾਂਦੇ ਹੀ ਹੋ। ਮੈਂ ਅੱਗੇ ਵੀ ਗੇੜਾ ਲਾ ਗਈ ਆ ਤੇ ਹੁਣ ਵੀ ਤੁਸੀਂ ਉਹਨਾਂ ਦੇ ਦੁਆਲੇ ਹੀ ਹੋ। ਉੱਠ ਪੁੱਤ, ਇਹਨਾਂ ਦੀ ਪੜ੍ਹਨ ਲਿਖਣ ਦੀ ਉਮਰ ਆ, ਗੋਇਆ ਕੂੜਾ ਕਰਨ ਦੀ ਨਹੀਂ ਹੈਗੀ।
ਮੈਂ ਤੈਨੂੰ ਅੱਗੇ ਵੀ ਦੱਸਿਆ ਵੀ ਘਰ ਦਾ ਕੰਮ ਕਰਨਾ ਪੈਣਾ ਵਾ, ਜਿੱਥੇ ਖਾਈਏ ਪੀਏ ਉੱਥੇ ਕੰਮ ਕਰਨਾ ਪੈਂਦਾ ਵਾ। ਤੂੰ ਜ਼ਿਆਦਾ ਨਾ ਸਿਰ ਤੇ ਨਾ ਚੜਾ, ਮੈਨੂੰ ਸਿੱਧੀਆਂ ਕਰ ਲੈਂਦੇ, ਮੇਰੀਆਂ ਚੰਡੀਆਂ ਨਾ ਗਾੜੀ ਜਾ ਕੇ ਸੁੱਖ ਭੋਗਣਗੀਆਂ।
ਕਾਹਦਾ ਚੰਡਣ ਡਏ ਹੋ ਤੁਸੀਂ? ਤੁਸੀਂ ਤਾਂ ਉਹਨਾਂ ਦੇ ਸਰੀਕੇ ਕਰਨ ਡਏ ਹੋ। ਦੱਸ, ਇਹ ਤੁਹਾਡੀਆਂ ਨੀ ਕੁੱਖ ਵੀ ਲੱਗਦੀਆਂ, ਇਹ ਬਗਾਨੀਆਂ ਵਾ ਜਿਨ੍ਹਾਂ ਦਾ ਤੁਸੀਂ ਇੰਨਾ ਲਹੂ ਪੀਣ ਡਏ ਹੋ।
ਨੀ
ਤੇ ਫਿਰ ਕੀ ਹੋ ਗਿਆ ਦੀਦੀ, ਜੇ ਕੰਮ ਮੰਮੀ ਨੇ ਕਹਿ ਹੀ ਦਿੱਤਾ ਤੇ ਘਰ ਦਾ ਕੰਮ ਹੀ ਕਰਨ ਡਈ ਆ, ਕਿਹੜਾ ਬਾਹਰ ਦਾ ਕਰਨ ਡਈ ਆ? ਰਾਤ ਨੂੰ ਗਲਾਸ ਭਰ ਕੇ ਦੁੱਧ ਆ ਤੇ ਪੀਂਦੀਆਂ ਹੀ ਆ ਨਾ ਇਹ।
ਮੈਂ ਨੀ ਸਵਾਹ ਪੀਂਦੀਆਂ ਸੱਤਾਂ ਚੁੱਲ੍ਹਿਆਂ ਦੀ। ਦੁੱਧ ਤੇ ਜਿਹੜਾ ਵਾ ਨਾ ਮਿਣ ਕੇ ਰੱਖਦੀ ਆ, ਦੋਵਾਂ ਗਲਾਸੀਆਂ ਦਾ ਵੱਧ ਨਹੀਂ ਹੁੰਦਾ ਵੀ ਚਾਹ ਹੀ ਮਸਾਂ ਬਣੇ। ਇਹਨਾਂ ਨਿਆਣੇ ਆ ਦੇਖਦੇ ਇਹਨਾਂ ਦੇ ਮੂੰਹ ਵੀ ਦੁੱਧ ਪੀਣ ਵਾਲੇ ਆ।
ਤੇ ਤਾਂ ਹੀ ਏਡੀਆਂ ਏਡੀਆਂ ਹੋ ਗਈਆਂ ਜੇ ਪੀਂਦੀਆਂ ਨਹੀਂ ਤੇ।
ਉਹ ਜਾ ਨਹੀਂ ਜਾ ਭੈਣਾ, ਜਿਹੜੀਆਂ ਦੋ ਰੋਟੀਆਂ ਦਿੰਦੇ ਆ ਨਾ, ਉਹ ਵੀ ਗਿਣ ਕੇ ਦਿੰਦੇ ਆ ਤੇ ਢਿੱਡ ਚੋਂ ਕੱਢਣ ਤੱਕ ਜਾਂਦੇ ਆ। ਤੇ ਰਹੀ ਗੱਲ ਦੂਜੀ, ਜੇ ਤੈਨੂੰ ਬਹੁਤਾ ਵਾ ਨਾ ਵੀ ਕੋਈ ਗੱਲ ਨੀ, ਘਰ ਦਾ ਹੀ ਕੰਮ ਕਰਨ ਡਈ ਆ ਵਾ, ਤੇ ਆਪਣੇ ਮੁੰਡੇ ਨੂੰ ਕਹਿ ਹਾਂ, ਉਹੋ ਹੀ ਆਣ ਕੇ ਕਰਾ ਦੇ ਹਾਂ, ਉਹ ਕਿਹੜਾ ਘਰ ਚੋਂ ਰੋਟੀਆਂ ਨਹੀਂ ਖਾਂਦਾ।
ਤੇ ਮੁੰਡੇ ਨੀ ਚੰਗੇ ਲੱਗਦੇ ਕੰਮ ਕਰਦੇ, ਇਹ ਕੁੜੀਆਂ ਚੰਗੀਆਂ ਲੱਗਦੀਆਂ ਕੰਮ ਕਰਦੀਆਂ। ਮ- ਗਾੜੀ ਜਾਣਾ ਹੁੰਦਾ ਇਹਨਾਂ ਨੇ, ਇਹਨਾਂ ਨੂੰ ਸਾਰੇ ਕੰਮ ਦੱਸੇ ਹੋਣਗੇ ਨਾ ਤੇ ਫੇਰ ਹੀ ਅਗਲੀਆਂ ਗਾੜੀ ਕਰਨਗੀਆਂ। ਜੇ ਇੱਥੋਂ ਨਾ ਕਰਨਗੀਆਂ ਇੱਥੇ ਨਾ ਕਰਨਗੀਆਂ ਤੇ ਗਾੜੀ ਇਹਨਾਂ ਨੇ ਕਿੱਥੋਂ ਕਰ ਲੈਣਾ?
ਨਹੀਂ ਹੈ ਹੋ ਤੇ ਮੈਂ ਕਹਿਣ ਡਈ ਇਹਨੂੰ ਇਹਨੂੰ ਸਮਝ ਨਹੀਂ ਆਉਂਦੀ।
ਅੱਛਾ, ਇੰਨਾ ਮੁੰਡਿਆਂ ਦਾ ਮਾਣ, ਮੁੰਡੇ ਕੀ ਕਰਤੂਤਾਂ ਕਰਦੇ ਆ? ਆ ਮਾਤਾ ਦੇ ਹੈ ਹੀ ਆ ਦੋ, ਇੱਕ ਸਾਰੀ ਦਿਹਾੜੀ ਲਾਹਨ ਪੀਂਦਾ ਰਹਿੰਦਾ ਤੇ ਦੂਜਾ ਉਹ ਵਿਹਲਾ ਫਿਰਦਾ ਰਹਿੰਦਾ। ਸੁੱਖ ਤੇ ਇਹਨੂੰ ਦੋਵਾਂ ਦੇ ਹੱਥੋਂ ਨਹੀਂ ਹੈਗਾ। ਕਾਹਦੇ ਮੁੰਡਿਆਂ ਦਾ ਮਾਣ ਵਾ? ਮੇਰੀਆਂ ਧੀਆਂ ਖਣੀ ਮੈਨੂੰ ਸੁੱਖ ਦੇ ਹੀ ਦੇਣ, ਮੇਰੇ ਔਖੀ ਵੇਲੇ ਕੰਮ ਆ ਹੀ ਜਾਣ, ਮੇਰਾ ਦੁੱਖ ਸੁੱਖ ਵੰਡਾ ਹੀ ਦੇਣ।
ਨਹੀਂ ਭੈਣੇ, ਇਹਦੇ ਵਿੱਚ ਮਾਣ ਵਾਲੀ ਕਿਹੜੀ ਗੱਲ ਵਾ? ਇਹੋ ਗੱਲ ਕੀਤੀ ਆ ਨਾ ਕਿ ਮੁੰਡੇ ਕੰਮ ਕਰਦੇ ਨਹੀਂ ਚੰਗੇ ਲੱਗਦੇ ਗੋਹੇ ਕੂੜੇ ਦਾ, ਕੁੜੀਆਂ ਸੋਹਣੀਆਂ ਲੱਗਦੀਆਂ ਕੰਮ ਕਰਦੀਆਂ ਘਰ ਦਾ। ਇਹਦੇ ਵਿੱਚ ਮਾਣ ਵਾਲੀ ਕਿਹੜੀ ਗੱਲ ਆ ਗਈ?
ਮੁੰਡੇ ਖਾਣ ਹੰਡਾਉਣ ਚੰਗਾ, ਜਾਣ ਵੀ ਆਪਣੀ ਮਰਜ਼ੀ ਦੇ ਨਾਲ, ਤੇ ਘਰ ਦਾ ਕੰਮ ਕਿਉਂ ਨਹੀਂ ਕਰ ਸਕਦੇ? ਕੀ ਗੱਲ, ਉਹਨਾਂ ਨੇ ਹੱਥਾਂ 'ਚ ਚੂੜੀਆਂ ਪਾਈਆਂ ਜਾਂ ਉਹਨਾਂ ਦੇ ਹੱਥਾਂ ਨੂੰ ਮਹਿੰਦੀ ਲੱਗੀ ਆ? ਅਸਲੀ ਕੰਮ ਦੀ ਡਿਊਟੀ ਜਿਹੜੀ ਹੁੰਦੀ ਆ ਨਾ, ਉਹ ਮੁੰਡਿਆਂ ਦੀ ਹੁੰਦੀ ਆ। ਆ ਕੁੜੀਆਂ ਤੇ ਐਵੇਂ ਫਾਹੇ ਲੱਗ ਜਾਂਦੀਆਂ ਵਿਚਾਰੀਆਂ ਮਾੜੇ ਕਰਮਾਂ ਨੂੰ।
ਵੇਖ ਲਾ ਮੰਮੀ, ਤੁਸੀਂ ਕਹਿੰਦੇ ਕਿਉਂ ਨਹੀਂ ਆ ਦੀਦੀ ਨੂੰ ਕਿੱਦਾਂ ਬੋਲੀ ਜਾਣ ਡਈ ਆ? ਇੰਨਾ ਹੀ ਮੈਂ ਵੀ ਕਹਿ ਦਿੱਤਾ ਕਿ ਚਲ ਕੰਮ ਕੁੜੀਆਂ ਨੂੰ ਕਰਦਿਆਂ ਸੋਹਣਾ ਲੱਗਣਾ ਵਾ, ਇਹ ਤੇ ਮੇਰੇ ਮੁੰਡੇ ਨੂੰ ਗੱਲਾਂ ਡੈ ਪਈ ਕਰਨ।
ਨਹੀਂ ਇਹਦੀ ਜ਼ਬਾਨ ਜ਼ਿਆਦਾ ਹੀ ਚੱਲਦੀ ਆ, ਇਹ ਤੇ ਮੇਰੇ ਵੀ ਮੁੰਡੇ ਨਾਲ ਲੰਡੀ ਨਹੀਂ ਹੈਗੇ ਆ। ਹੋਮਾਂ ਤੇ ਜੱਗ ਤੇ ਹੈਗੀ ਆ ਨਾ ਵੀ ਪੁੱਤ ਵਾ, ਧੀਆਂ ਦਾ ਕੀ ਆ, ਅੱਜ ਧੱਕੀਆਂ ਤੇ ਗਾਂਹ ਗਈਆਂ।
ਮੰਮੀ, ਰੱਬ ਖਣੀ ਪੁੱਤ ਮੈਨੂੰ ਵੀ ਦੇ ਦੇ। ਚਲੋ ਕੋਈ ਗੱਲ ਨਹੀਂ, ਆਸ ਕਹਿੰਦੇ ਆ ਨਾ ਹਰ ਇੱਕ ਬੰਦੇ ਨੂੰ ਹੁੰਦੀ ਆ, ਪਰ ਇਹ ਆ ਵੀ ਮੈਂ ਧੀਆਂ ਤੋਂ ਜ਼ਿਆਦਾ ਹੀ ਆਸ ਲਾਈ ਆ। ਜਿਹੜੀਆਂ ਮੇਰੀਆਂ ਧੀਆਂ ਵਾ ਨਾ, ਇਹ ਮੇਰੇ ਕਹਿਣੇ 'ਚ ਵਾ, ਤੇ ਜਿਹੜੀ ਕਹਿਣ ਡਈ ਆ ਨਾ ਮੇਰੇ ਮੁੰਡੇ ਨੂੰ ਕਹਿਣ ਡੇ, ਉਹ ਤੇ ਅਜੇ ਇੰਨਾ ਕੁ ਜਿੰਨਾ ਵਾ ਤੇ ਤਾਰੇ ਵਿਖਾਲਦਾ ਵਾ। ਜਿਹੜੀ ਚੀਜ਼ ਦੀ ਜਿੱਦ ਫੜ ਲੈਂਦਾ ਵਾ ਨਾ, ਸਾਰਾ ਸਾਰਾ ਦਿਨ ਨਹੀਂ ਉਹ ਛੱਡਦਾ। ਜ਼ਬਾਨ ਉਹਦੀ ਕਿਤੇ ਐਡੀ ਲੰਮੀ ਆ, ਕਿਤੇ ਅਟਕਣੇ ਦਾ ਮਟਕਣਾ ਦਿੰਦਾ ਗਾੜੀਆਂ, ਤੇ ਗਾਂਹ ਹੋ ਕੇ ਉਹ ਕੀ ਸਵਾਰੂਗਾ ਮੈਨੂੰ ਦਿਖਣ ਹੀ ਡਿਆ ਵਾ। ਆ ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਾਉਂਦਿਆਂ ਨੂੰ, ਮੇਰੀਆਂ ਧੀਆਂ ਨੇ ਕਿਤੇ ਦੰਦ ਤੋਂ ਦੰਦ ਨਹੀਂ ਚੁੱਕਿਆ, ਤੇ ਤੁਸੀਂ ਹੋ ਬਸ ਉਹਨਾਂ ਨੂੰ ਝਿੜਕੀ ਜਾਣ ਡੇ, ਝਿੜਕੀ ਜਾਣ ਡੇ ਈ।
ਮੰਮੀ, ਇਹਨਾਂ ਨੂੰ ਕਹਿ ਦਾ ਕਿ ਮੂੰਹ ਸੰਭਾਲ ਕੇ ਗੱਲ ਕਰੇ, ਮੇਰੇ ਮੁੰਡੇ ਨੂੰ ਕੋਈ ਗੱਲ ਨਹੀਂ ਕਰਨੀ ਹੈਗੀ।
ਅੱਛਾ, ਆਪ ਤੁਸੀਂ ਜੋ ਕੁਛ ਮਰਜ਼ੀ ਕਹੀ ਜਾਓ, ਤੇ ਜਦੋਂ ਦੂਜਾ ਕਹਿੰਦਾ ਵਾ ਨਾ, ਫਿਰ ਸੁਣਨ ਦੀ ਹਿੰਮਤ ਨਹੀਂ ਹੁੰਦੀ। ਮੈਂ ਤੁਹਾਨੂੰ ਦੱਸਦਾ ਹੀ ਮੇਰੀਆਂ ਧੀਆਂ ਨੂੰ ਕੁਛ ਕਹਿਣ ਦੀ ਲੋੜ ਨਹੀਂ ਹੈਗੀ। ਮੇਰੀਆਂ ਧੀਆਂ ਮੀਟਰਾਂ ਨਹੀਂ ਹੈਗੀਆਂ ਤੇ ਕੋਈ ਜਿੱਦਾਂ ਮਰਜ਼ੀ ਕਹੀ ਜਾਵੇ, ਜਿੱਦਾਂ ਮਰਜ਼ੀ ਕੰਮ ਕਰਾਈ ਜਾਵੇ।
ਤੇ ਜਿਹੜੇ ਹਿਸਾਬ ਨਾਲ ਤੂੰ ਸਰਕਾਰੀ ਸਕੂਲ ਪਾਈਆਂ ਨਾ ਕੁੜੀਆਂ, ਤੇ ਇਹ ਵੇਖੀ ਗੋਇਆ ਕੂੜਾ ਹੀ ਕਰਨਾ ਇਹਨਾਂ ਨੇ, ਵੇਖੀ ਜਾ ਕੇ ਉੱਥੇ ਵੀ ਤੇ ਇੱਥੇ ਵੀ ਕਰਨਾ। ਤੇ ਰਮਾਨ ਨਾਲ ਉਹ ਇਹਨਾਂ ਨੂੰ ਜਾ ਸਿੱਖ ਲੈਣ ਦੇ।
ਅੱਛਾ, ਤੈਨੂੰ ਬਹੁਤਾ ਫਿਕਰ ਆ ਨਾ ਮੇਰੀਆਂ ਧੀਆਂ ਦਾ। ਜੋ ਮਰਜ਼ੀ ਕਰਨ ਹਾਂ, ਗੋਹਾ ਕੂੜਾ ਸੁੱਟਣ, ਚਾਹੇ ਜੋ ਮਰਜ਼ੀ ਕਰਨ, ਪਰ ਇੱਕ ਗੱਲ ਹੈਗੀ ਆ, ਮੇਰੀਆਂ ਕੁੜੀਆਂ ਜ਼ਰੂਰ ਹੀ ਸਕੂਲ ਜਾਣਗੀਆਂ। ਮੈਂ ਸਕੂਲੋਂ ਨਹੀਂ ਹਟਾਉਂਦੀ ਇਹਨਾਂ ਨੂੰ।
ਨਹੀਂ ਜੇ ਤੈਨੂੰ ਜ਼ਿਆਦਾ ਤਕਲੀਫ ਹੁੰਦੀ ਆ ਨਾ ਤੇ ਖੁਦ ਕਰ ਲਿਆ ਕਰ, ਭਾਵੇਂ ਤੂੰ ਕਰੇ ਭਾਵੇਂ ਤੇਰੀਆਂ ਕੁੜੀਆਂ ਕਰਨ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ ਆ, ਮੈਨੂੰ ਕੰਮ ਹੋਣਾ ਚਾਹੀਦਾ।
ਮੰਮੀ, ਕੰਮ ਤੇ ਅੱਗੇ ਵੀ ਸਾਰਾ ਮੈਂ ਹੀ ਕਰਦੀ ਹਾਂ, ਆ ਤੇ ਤੁਸੀਂ ਜਾਣ ਕੇ ਨਿਆਣੀਆਂ ਦੇ ਨਾਲ ਜਿੱਦ ਕਰ ਬੈਠੇ ਹੋ, ਹੋਰ ਗੱਲ ਕੋਈ ਨਹੀਂ ਆ। ਆਜੋ ਪੁੱਤ, ਹੱਥ ਧੋ, ਪਾਣੀ ਧਾਣੀ ਪੀਓ।
ਖੜਦੀ ਵੇਖ ਕਿੱਦਾਂ, ਜਿੱਦਾਂ ਕਿਤੇ ਨਾ ਡੀਸੀ ਲਾਉਣੀਆਂ ਹੁੰਦੀਆਂ ਚੰਦਰੀ ਨੇ। ਰਹਿਣਾ ਤੇ ਨਾ ਗੋਹੇ ਕੂੜੇ ਜੋਗੀਆਂ, ਭਾਵੇਂ ਇੱਥੇ ਕਰਾ ਲਾ ਤੇ ਭਾਵੇਂ ਗਾੜੀ ਜਾ ਕੇ ਕਰਨ।
ਹੱਦ ਹੀ ਹੋ ਗਈ ਇਹਦੇ ਵਾਲੀ, ਕਿੱਦਾਂ ਬੋਲਦੀ ਆ। ਦੱਸ ਇਹ ਮਾੜਾ ਕਿਹਾ ਵਾ ਕਿ ਕੰਮ ਕਰੋ ਆਪਣਾ ਘਰ ਦਾ?
ਉਹ ਕੀ ਹੋ ਗਿਆ, ਤੂੰ ਇੰਨਾ ਗਰਮ ਕਿਉਂ ਹੋਈ ਜਾਣ ਡਈ ਆ?
ਗਰਮ ਕੀ ਹੋਣਾ ਵਾ, ਉਹ ਭਰਜਾਈ ਤੁਹਾਡੀ, ਉਹ ਕੁੜੀਆਂ ਦਾ ਕੰਮ ਮੰਮੀ ਡਈ ਉਹਦੇ ਕੋਲ ਕਰਾਉਣ ਤੇ ਉਹਦੇ ਨਾਲ ਬੜਾ ਤੱਤੀ ਹੋਣ ਡਈ ਮੰਮੀ ਦੇ ਨਾਲ, ਤੇ ਮੈਂ ਵੀ ਲਾਗੋਂ ਕਹਿ ਦਿੱਤਾ ਕਿ ਚੱਲ ਕੋਈ ਨੀ ਦੀਦੀ, ਕੁੜੀ ਘਰ ਦਾ ਹੀ ਕੰਮ ਕਰਨ ਡਈ ਆ, ਜੇ ਹੁਣ ਕੰਮ ਕਰੂਗੀ ਤੇ ਗਾੜੀ ਇਹਨਾਂ ਨੂੰ ਚੰਗਾ ਵੀ ਕੰਮ ਕਰਨਾ ਆਊਗਾ ਇਹਨਾਂ ਨੂੰ। ਪਰ ਉਹ ਤੇ ਕਹਿੰਦੇ ਕਿ ਹਾਂ ਹਾਂ ਮੇਰੀਆਂ ਕੁੜੀਆਂ ਨੂੰ ਕੋ ਕਹਿੰਦੇ ਤੁਸੀਂ ਕੰਮ ਕਰਨ ਵਾਸਤੇ, ਤੇਰਾ ਮੁੰਡਾ ਨਹੀਂ ਹੈਗਾ, ਉਹਨੂੰ ਡਾਹ ਹਾਂ, ਉਹ ਨੀ ਖਾਂਦਾ ਹੈਗਾ।
ਉਹ ਚੱਲ ਉਹਦੇ ਅਜੇ ਬੱਚਾ ਵਾ, ਜਿੱਦਣ ਉਹ ਵੀ ਹੋਣ ਵਾਲਾ ਹੋਊਗਾ ਕਰ ਲੂਗਾ, ਤੇ ਤੂੰ ਐਵੇਂ ਨਾ ਇੰਨਾ ਸੋਚਿਆ ਕਰ, ਕੁਝ ਨਹੀਂ ਕਹਿੰਦੀ ਤੈਨੂੰ ਭਰਜਾਈ।
ਤੇ ਇੰਨਾ ਜੋ ਬੋਲਦੀ ਆ ਤੇ ਓਦਾਂ ਹੀ ਕਹਿ ਦੇ ਹਾਂ ਕਿ ਘਰੋਂ ਚੱਲ ਜੇ ਉਹਨੂੰ, ਤਾਂ ਬਸ ਅਸੀਂ ਚੰਗੇ ਨਹੀਂ ਲੱਗੇ ਹੈਗੇ ਇੱਥੇ ਆਇਆ ਕਿ ਇਹ ਆ ਕੋ ਗਏ ਆ ਘਰ ਦੇ ਵਿੱਚ।
ਉਹ ਕੌਣ ਆਂਦਾ ਤੁਹਾਨੂੰ ਘਰੋਂ ਨਿਕਲ ਜਾ ਤੇ ਕਿਹੜਾ ਤੈਨੂੰ ਘਰੋਂ ਕੱਢਦਾ ਵਾ? ਜਿੰਨਾ ਹੱਕ ਮੇਰਾ ਨਾ ਓਨਾ ਹੱਕ ਤੁਹਾਡਾ ਹੈ ਘਰ 'ਚ। ਚੰਗਾ, ਤੁਸੀਂ ਇਸੇ ਘਰ 'ਚ ਰਹੋਗੇ, ਕਿਤੇ ਨਹੀਂ ਜਾਣਾ ਤੁਸੀਂ।
ਉਹ ਭਾਜੀ ਇਹ ਤੇ ਤੁਸੀਂ ਕਹਿੰਦੇ ਹੀ ਹੋ ਨਾ, ਤੁਹਾਡੀ ਘਰ ਦੀ ਤੇ ਇਹ ਚਾਹੁੰਦੀ ਆ ਵੀ ਇਹ ਆ ਕਿੱਥੋਂ ਗਏ ਆ ਇੱਧਰ, ਪਤਾ ਨਹੀਂ ਜਿੱਦਣ ਦੇ ਅਸੀਂ ਆਏ ਨਾ ਤੁਸੀਂ ਤੇ ਘਰੇ ਹੀ ਲੜੀ ਜਾਣ ਡੇ ਯਾਰ।
ਹਾਂ।
ਭਾਜੀ ਮੈਨੂੰ ਨਾ ਸਾਫ਼ ਹੀ ਪਤਾ ਲੱਗਣ ਡਿਆ ਵਾ ਵੀ ਇਹ ਲੜਾਈ ਜਿਹੜੀ ਤੁਹਾਡੇ ਘਰ 'ਚ ਨਾ ਸਾਡੀ ਵਜ੍ਹਾ ਨਾਲ ਹੀ ਪਈ ਆ, ਤੇ ਭਰਾਵਾ ਜੇ ਜ਼ਿਆਦੀ ਗੱਲ ਆ ਤੇ ਅਸੀਂ ਚਲੀ ਜਾਂਦੇ ਆ ਇੱਥੋਂ।
ਉਹ ਭਰਾ, ਇੱਕ ਦਿਨ ਹੀ ਗੱਲ ਕਰਨ ਡਿਆ, ਤੂੰ ਮੇਰੇ ਹੁੰਦਿਆਂ ਹੋਰ ਤਰ੍ਹਾਂ, ਇਹ ਕਿੱਦਾਂ ਹੋ ਸਕਦਾ ਵਾ? ਇੱਥੇ ਰਹੇਗਾ ਤੂੰ।
ਅੱਛਾ, ਉਂਗਲਾਂ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਮੇਰੇ ਬੰਦੇ ਨੂੰ। ਬਸ ਤੁਹਾਡੇ ਮੁੰਡੇ ਵੱਲੋਂ ਹੀ ਮਾੜੀ ਜੀ ਗੱਲ ਕਹਿਤੀ ਤੇ ਮਿਰਚਾਂ ਲੱਗ ਗਈਆਂ ਤੁਹਾਨੂੰ।
ਉਹ ਭਰਜਾਈ ਮਿਰਚਾਂ ਦੀ ਗੱਲ ਨੀ ਗੀ, ਤੁਸੀਂ ਮੈਨੂੰ ਕਹਿ ਲਓ ਕੰਮ ਕਰਨ ਨੂੰ ਮੈਂ ਕਰ ਲੂੰਗਾ, ਉਹ ਤੇ ਨਿੱਕਾ ਜਿਹਾ ਬੱਚਾ ਵਾ ਤੇ ਨਿਆਣਿਆਂ ਨਾਲ ਕਾਹਦੀਆਂ ਜਿੱਦਾਂ ਹੁੰਦੀਆਂ ਵਾ।
ਮੈਂ ਤੁਹਾਨੂੰ ਦੱਸਾਂ, ਤੁਸੀਂ ਨਾ ਦੋਵੇਂ ਭਰਾ ਨਾ ਨਿਹਾਰੀਆਂ ਹੀ ਖਾਣ ਗਿੱਜੇ ਹੀ ਹੋ। ਕੰਮ ਧੰਦੇ ਦਾ ਕਿਸੇ ਨੂੰ ਨਹੀਂ ਹੈਗਾ ਵੀ ਅਸੀਂ ਡੱਕਾ ਦੋਹਰਾ ਕਰ ਦਈਏ। ਜੇ ਕੰਮ ਕਰਨਾ ਹੋਵੇ ਨਾ ਤੇ ਕੰਮ ਬਥੇਰਾ ਵਾ, ਬਸ ਇਹੋ ਹੀ ਆ ਵੀ ਕੋਈ ਦਿਨੇ ਪੀ ਕੇ ਰੱਜਿਆ ਰਹਿੰਦਾ ਵਾ ਤੇ ਕੋਈ ਸ਼ਾਮਾਂ ਨੂੰ ਪੀ ਕੇ ਰੱਜ ਲੈਂਦਾ ਵਾ। ਕੰਮ ਤੇ ਇਹੋ ਹੀ ਆ, ਬਸ ਸ਼ਰਾਬ ਦੀ ਬੋਤਲ ਹੋਣੀ ਚਾਹੀਦੀ ਆ, ਬਾਕੀ ਬੱਲੇ ਬੱਲੇ ਹੀ ਆ।
ਨਹੀਂ ਅੱਗੇ ਘਰ ਦਾ ਕੰਮ ਤੂੰ ਕਰਦੀ ਆ? ਹੈਂ?
ਤੇ ਕਰਦਾ ਕੌਣ ਆ? ਕਿੰਨੀਆਂ ਕੁ ਤੁਸੀਂ ਨੌਕਰਾਣੀਆਂ ਰੱਖੀਆਂ ਵਾ? ਆਪਣਾ ਘਰ ਆ, ਘਰ ਵਾ ਇਹਨੂੰ ਤੁਸੀਂ ਘਰ ਆਂਦੇ ਹੀ ਹੋ।
ਹੋਰ ਕੀ ਆ ਇਹ? ਘਰ ਹੀ, ਹੋਰ ਕੀ ਆ?
ਮੈਂ ਨਹੀਂ, ਮੈਨੂੰ ਤਾਂ ਕੈਬ ਨੇ ਦੇਖਦਾ ਨਹੀਂ ਆ। ਲੀਰਾਂ ਲਾ ਲਾ ਕੇ ਤੁਸੀਂ ਟਾਈਮ ਪਾਸ ਕਰਨ ਡਏ ਆ। ਜਿੱਥੇ ਖਲੋਤੇ ਕੋਠੇ ਉੱਥੇ ਹੀ ਖਲੋਤੇ ਆ। ਅਜੇ ਤੱਕ ਤਾਂ ਕਿਤੇ ਤੁਹਾਡੇ ਕੋਲ ਬੂਹੇ ਬਾਰੀਆਂ ਨਹੀਂ ਚੜੇ।
ਮੈਂ ਨਾ ਤੂੰ ਤੇ ਡੀਸੀ ਦੇ ਵਿਆਹੀ ਜਾਣਾ ਸੀ ਨਾ ਪਹਿਲਾਂ, ਤੇ ਇੱਥੇ ਮਾੜੇ ਘਰ ਆ ਗਈ ਜਿਹੜੀ ਤੂੰ ਹੈਂ। ਗੱਲਾਂ ਐਵੇਂ ਮਾਰਦੀ ਕਿੰਨਾ ਇਹ ਜ਼ਬਾਨ ਚੱਲਦੀ ਏ, ਚੁੱਪ ਕਰਕੇ ਮਾਨਾ ਬਹਿ ਜਾ ਤੇ ਬਹੁਤੀ ਜ਼ਬਾਨ ਨਾ ਚਲਾ ਕੇ ਮੈਂ ਭਰਾ ਗਾੜੀ।
ਓ ਭਾਜੀ ਤੇਰੇ ਸਾਹਮਣੇ ਰੌਲਾ ਵੇਖ ਲੈ ਭਰਜਾਈ ਪਾਈ ਜਾਂਦੀ, ਤੂੰ ਕੰਮ ਕਿਉਂ ਨਹੀਂ ਕਰਦੇ? ਅਸੀਂ ਕੰਮ ਤੂੰ ਇੱਕ ਵਾਰੀ ਕਹਿੰਦੀ ਸਹੀ ਭਰਜਾਈ, ਮੈਂ ਆਪ ਕਰ ਲੈਂਦਾ ਕੰਮ।
ਨਾ ਸਿੰਦੇ, ਤੁਸੀਂ ਇੱਥੇ ਪ੍ਰਾਹੁਣੇ ਆਏ ਹੋ। ਇੱਕ ਬੰਨੇ ਤੁਸੀਂ ਆਖੀ ਜਾਂਦੇ ਹੋ ਵੀ ਸਾਡਾ ਘਰ ਵਾ ਤੇ ਦੂਜੇ ਬੰਨੇ ਤੁਸੀਂ ਆਖੀ ਜਾਂਦੇ ਵੀ ਸਾਨੂੰ ਕੰਮ ਦੱਸ ਦੱਸ ਦਿੰਦੇ। ਜੇ ਕਿਸੇ ਨੇ ਕੰਮ ਕਰਨਾ ਹੋਵੇ ਨਾ ਤੇ ਕੰਮ ਆਪਣੇ ਆਪ ਹੀ ਕਰੀਦੇ ਆ, ਦੂਜਿਆਂ ਦੇ ਹੱਥਾਂ ਵੱਲ ਨਹੀਂ ਵੇਖੀਦਾ। ਬਸ ਇਹੋ ਹੀ ਓ ਵੀ ਤੁਹਾਨੂੰ ਪੱਕੀਆਂ ਪਕਾਈਆਂ ਮਿਲਦੀਆਂ ਵਾ ਨਾ, ਉਹ ਅੰਦਰ ਬਹਿ ਕੇ ਖਾਈ ਜਾਓ। ਤੇ ਦੂਜੀ ਗੱਲ ਇਹ, ਮੇਰੀਆਂ ਕੁੜੀਆਂ ਨਾ ਤੁਹਾਡੀਆਂ ਅੱਖਾਂ 'ਚ ਪਤਾ ਨਹੀਂ ਕਿਉਂ ਰੜਕਦੀਆਂ ਵਾ।
ਇੰਨੀਆਂ ਵਾਧੂ ਆ ਉਹ।
ਕੁੜੀਆਂ ਕੁੜੀਆਂ ਚੌਵੀ ਘੰਟੇ ਕੁੜੀਆਂ ਲਾ ਛੱਡਦੀ, ਤੇਰੀਆਂ ਕੁੜੀਆਂ ਆਈਆਂ ਪਹਾੜ ਉੱਡੇ ਪਿਆ ਤੂੰ ਹੈ। ਚੁੱਕ ਕੁੜੀਆਂ ਦਫਾ ਆਪਣੇ ਪੇਕੇ ਚੱਲ ਜਾ, ਨਿਕਲ ਜਾ।
ਤੁਹਾਡੇ ਨਾਲ ਨਾ ਗੱਲ ਕਰਨਾ ਬੇਕਾਰ ਹੀ ਆ। ਤੁਸੀਂ ਤੇ ਨਾ ਸਾਰਿਆਂ ਦੇ ਸਾਹਮਣੇ ਜਿੰਨਾ ਚਿਰ ਮੈਨੂੰ ਨੀਵਾਂ ਨਹੀਂ ਨਾ ਵਿਖਾਉਂਦੇ, ਤੁਹਾਨੂੰ ਠੰਡ ਨਹੀਂ ਪੈਂਦੀ।
ਤੂੰ ਇਸੇ ਵਾਈ ਜੋਗੀ ਆ, ਜ਼ਬਾਨ ਨਾਲ ਲਾਗਾ ਗਾੜੀ ਆਪੇ ਠੀਕ ਹੈ ਸਭ ਕੁਛ।
ਇਹ ਤੇ ਏਦਾਂ ਬੋਲਦੀ ਐ ਜਿੱਦਾਂ ਇਹਨੇ ਕੱਲੀ ਨੇ ਘਰ ਦਾ ਪਹਾੜ ਚੁੱਕਿਆ ਵਾ ਜਾਂ ਕੱਲੀ ਕਰਦੀ। ਅਸੀਂ ਤਾਂ ਸੋਦਾਂ ਹੀ ਬੈਠੀਆਂ ਰਹਿੰਦੀਆਂ ਸਾਰੀ ਦਿਹਾੜੀ, ਮਾਈ ਵੀ ਕੰਮ ਕਰਦੀ ਰਹਿੰਦੀ, ਮੈਂ ਵੀ ਮਾੜਾ ਮੋਟਾ ਨਾਲ ਕਰਦੀ ਆ।
ਉਹ ਜਿੰਨਾ ਕੁ ਹੁੰਦਾ ਨਾ ਉਨਾ ਕਰਿਆ ਕਰੋ, ਰਮਾਨ ਰੋਟੀ ਪਾਣੀ ਛਕਿਆ ਕਰੋ, ਤੁਹਾਨੂੰ ਕਿਸੇ ਟੈਨਸ਼ਨ ਦੀ ਲੋੜ ਨਹੀਂ।
ਉਹ ਭਾਜੀ ਹੁਣੇ ਤੇ ਆਏ ਆ ਜੇ ਤੇ ਸਾਨੂੰ ਘਰ ਬਾਰੇ ਕੋਈ ਜ਼ਿਆਦਾ ਪਤਾ ਵੀ ਨਹੀਂ। ਜਦੋਂ ਆਪਾਂ ਰਵਾਂਗੇ ਥੋੜੇ ਦਿਨ ਆਪੇ ਕੰਮ ਕਰਨ ਲੱਗ ਜਾਂਗੇ। ਇਹ ਤੇ ਕਹਿੰਦੇ ਵੀ ਆਉਂਦਿਆਂ ਚੱਲ ਪੋ ਕੰਮ ਨੂੰ, ਆ ਵੀ ਕਰ ਲੋ, ਆਪੇ ਹੀ ਕਰੀ ਜਾਣ ਸਾਰਾ ਕੁਝ।
ਉਹ ਮੈਂ ਕਰ ਲੂ ਕੰਮ ਸਾਰਾ, ਤੂੰ ਰਮਾਨ ਕਰਿਆ ਕਰ ਚੰਗਾ, ਮੈਂ ਹੈਗਾ ਨਾ ਕੰਮ ਕਰਨ ਲਈ।
ਇਹ ਕੁਛ ਨੀ, ਇਹ ਵੇਖ ਕੇ ਸੜਦੀ ਆ, ਤੁਸੀਂ ਮੰਨੋ ਚਾਹੇ ਨਾ ਮੰਨੋ।
ਚੱਲ ਮੇਰਾ ਭਰਾ ਮੇਰੇ ਨਾਲ ਆ ਨਾ, ਤੂੰ ਐਵੇਂ ਜ਼ਿਆਦੀ ਨਾ ਖਿਜਿਆ ਕਰ, ਠੀਕ ਆ? ਚੁੱਪ ਕਰਕੇ ਜੇ ਤੇਰੇ ਕੋਲ ਕੁਝ ਹੁੰਦਾ ਕਰ ਲਾ, ਨਹੀਂ ਹੁੰਦਾ ਤੇ ਆਰਾਮ ਨਾਲ ਤੂੰ ਵੀ ਬੈਠੀ ਰਿਹਾ ਕਰ ਮਜੇ ਨਾਲ।
ਮੇਰਾ ਪੁੱਤ ਨੂੰ ਸਕੂਲੋਂ ਆਇਆ ਨਾ, ਰੋਟੀ ਰਾਟੀ ਖਾ ਲਈ ਆ, ਤੂੰ ਟਿਊਸ਼ਨ ਤੇ ਚੱਲ ਜਾਓ, ਚੰਗਾ?
ਮੈਂ ਨਹੀਂ ਜਾਣਾ।
ਨਹੀਂ ਪੁੱਤ, ਜਾਣਾ ਵਾ ਟਿਊਸ਼ਨ, ਆਪਾਂ ਪੜ੍ਹਨਾ ਵਾ।
ਮੈਂ ਨਹੀਂ ਜਾਣਾ।
ਕਿਉਂ?
ਮੈਂ ਮੇਰਾ ਦਿਲ ਨਹੀਂ ਕਰਦਾ।
ਦਿਲ ਕਰਦਾ ਵਾ, ਜਿੱਦ ਨਹੀਂ ਕਰੀਦੀ ਹੁੰਦੀ, ਟਿਊਸ਼ਨ ਤੇ ਜਾਈਦਾ ਵਾ।
ਮੈਂ ਨਹੀਂ ਜਾਣਾ।
ਨਹੀਂ ਪੁੱਤ, ਆ ਲੋ ਬੈਗ, ਰੋਟੀ ਰਾਟੀ ਖਾ ਲਈ ਹੈ ਨਾ, ਮੇਰਾ ਪੁੱਤ ਵਾ ਸੋਹਣਾ, ਚਲੋ ਟਿਊਸ਼ਨ ਤੇ।
ਮੈਂ ਮੈਂ ਨਹੀਂ ਜਾਣਾ।
ਮੇਰੇ ਪੁੱਤ ਨਾ ਧਿਆਨ ਨਾ ਜਾਇਓ, ਸੜਕ ਬੜੀ ਵਗਦੀ ਆ ਤੇ ਜਿੰਨਾ ਚਿਰ ਤੁਸੀਂ ਘਰ ਨਹੀਂ ਨਾ ਆਉਂਦੀਆਂ ਮੇਰਾ ਧਿਆਨ ਵਿੱਚ ਹੀ ਰਹਿੰਦਾ ਵਾ। ਚੰਗਾ, ਟਿਊਸ਼ਨ ਆਪਣਾ ਪੜ੍ਹ ਕੇ ਨਾ ਆਂਟੀ ਦੇ ਕੋਲੋਂ ਤੇ ਫਿਰ ਆ ਜਿਓ ਮੇਰਾ ਪੁੱਤ, ਚੰਗਾ?
ਓਕੇ ਮੰਮਾ ਜੀ।
ਹਾਂ, ਆਂਟੀ ਨੂੰ ਤੰਗ ਨਾ ਕਰਿਓ। ਵੇਖ ਲਓ ਪੁੱਤ, ਉਹ ਤੁਹਾਨੂੰ ਉਦਾਂ ਹੀ ਪੜਾਉਂਦੀ ਆ, ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਂਦੀ। ਆਂਦੀਆਂ ਕੁੜੀਆਂ ਬੀਬੀਆਂ ਵਾ ਤੇ ਚੱਲ ਮੈਂ ਪੜ੍ਹਾ ਦਿਆ ਕਰੂੰਗੀ। ਚਲੋ।
ਓਕੇ ਅੰਮਾ।
ਚੱਲ ਆ ਜਾ ਪੁੱਤ ਮੇਰਾ, ਟਿਊਸ਼ਨ ਛੱਡਾਂ ਤੈਨੂੰ, ਆ ਜਾ ਆ ਜਾ ਛੇਤੀ ਆ। ਆ ਆ ਆ ਮੇਰਾ ਡੱਡੂ ਆ ਗਿਆ। ਆ ਜਾ ਆ ਜਾ, ਤੈਨੂੰ ਭਾਲਾਂ ਗਾੜੀ ਮੈਂ ਟਿਊਸ਼ਨ ਛੱਡ ਕੇ ਆਵਾਂ, ਤੈਨੂੰ ਮੈਂ ਦਊਂ ਚੋਕਲੇਟ ਲੈ ਕੇ ਉੱਥੇ ਚੰਗਾ। ਚੱਲ ਹਮ, ਬਹਿ ਮੇਰਾ ਪੁੱਤ, ਸਿੱਧਾ ਹੋ ਕੇ ਮੜ ਜਾ। ਚੱਲ ਤੂੰ ਕਿੱਥੇ ਬੈਣੀ ਆਨੀ ਆ? ਚੱਲ ਉਧਰ ਦਫਾ ਉਧਰ।
ਫਿਰ ਕੀ ਹੋ ਗਿਆ ਵਾ, ਉਧਰ ਨੂੰ ਹੀ ਜਾਣਾ ਵਾ। ਜੇ ਇੰਨਾ ਵੀ ਨਿਆਣੀਆਂ ਨੂੰ ਬਾਲ ਲੋਗੇ ਤੇ ਕੀ ਹੋ ਚੱਲਿਆ ਵਾ? ਗਰਮੀ ਕਿੰਨੀ ਆ।
ਫੇਰ ਕੀ ਗਰਮੀ ਕਿੰਨੀ ਆ, ਤੇ ਜਾਣਾ ਉਧਰ ਹੀ ਆ, ਪਰ ਮੈਂ ਖੜਨਾ ਇਹਨਾਂ ਨੂੰ। ਤੁਰ ਕੇ ਹੁਣ ਚੰਗਾ, ਗੋਲੀ ਨਹੀਂ ਵੱਜੀ ਤੁਰਦੇ ਇਹਨਾਂ ਨੂੰ ਤੇ ਬਾਲ ਖਾੜੇ ਨਾ ਸਗਾਤਾਂ ਨੂੰ। ਚੱਲ ਪੁੱਤੋ ਚੱਲੀਏ ਆਪਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਜਾਣਦੇ ਹੀ ਆ ਕਿ ਜਿੱਦਾਂ ਅਸੀਂ ਵੀਡੀਓ ਸਟਾਰਟ ਕੀਤੀ ਆ, ਤੈਨੂੰ ਬਾਪ ਮੈਂ ਕਿਵੇਂ ਆਖਾਂ, ਇਹ ਵੀਡੀਓ ਜਿਹੜੀ ਆ ਨਾ ਸਾਡੀ ਬਿਲਕੁਲ ਰੀਅਲ ਸਟੋਰੀ ਆ। ਇਹਦੇ ਵਿੱਚ ਕੋਈ ਵੀ ਗੱਲ ਜਿਹੜੀ ਆ ਨਾ ਅਸੀਂ ਆਪਣੇ ਮਨੋਂ ਨਹੀਂ ਲਾਈ ਹੈਗੀ। ਇਹ ਨਾ ਸਾਡੀ ਇੱਕ ਭੈਣ ਹੀ ਸਾਨੂੰ ਕਿਸੇ ਮਿਲੀ ਸੀ ਪ੍ਰੋਗਰਾਮ ਦੇ ਉੱਤੇ ਤੇ ਉਹਨੇ ਸਾਨੂੰ ਕਿਹਾ ਸੀਗਾ ਵੀ ਮੇਰੀ ਇਹ ਜਿਹੜੀ ਸਟੋਰੀ ਆ ਨਾ ਤੁਸੀਂ ਜ਼ਰੂਰ ਹੀ ਆਪਣੇ ਵਲੌਗ ਰਾਹੀਂ ਸਾਂਝੀ ਕਰੋ, ਕਿਉਂਕਿ ਉਹਦੇ ਹੱਡ ਬੀਤੀ ਆ। ਜੇ ਕੋਈ ਕਵੇ ਵੀ ਇਹ ਮਨੋਂ ਸਟੋਰੀ ਬਣਾਈ ਆ, ਉਸ ਤਰੀਕੇ ਦੀ ਨਹੀਂ ਹੈਗੀ।
ਤੇ ਮੈਂ ਚਾਹੁੰਦੀ ਆ ਵੀ ਤੁਸੀਂ ਸਾਰੇ ਜਾਣੇ ਨਾ ਸਾਡੀ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਹੀ ਪਿਆਰ ਦਿਓ, ਕਿਉਂਕਿ ਤੁਹਾਡੇ ਪਿਆਰ ਆਸਰੇ ਨਾ ਉਹ ਭੈਣ ਦਾ ਦਿਲ ਵਧੂਗਾ। ਉਹ ਭੈਣ ਨੇ ਬਹੁਤ ਹੀ ਦੁੱਖ ਵੇਖੇ ਆ ਤੇ ਮੈਂ ਚਾਹੁੰਦੀ ਆ ਵੀ ਉਹਦੀ ਹੌਸਲਾ ਵਧਾਈ ਕੀਤੀ ਜਾਵੇ, ਜਿੰਨੇ ਇੰਨਾ ਵੱਡਾ ਸੰਘਰਸ਼ ਆਪਣੀ ਜ਼ਿੰਦਗੀ ਦੇ ਵਿੱਚ ਲੜਿਆ ਵਾ, ਆਪਣੀਆਂ ਬੱਚੀਆਂ ਨੂੰ ਉਹਨੇ ਕਾਬਲ ਕੀਤਾ ਵਾ। ਗਾਂਹ ਗਾਂਹ ਤੁਸੀਂ ਵੇਖਿਓ ਵੀਡੀਓ ਦੇ ਵਿੱਚ ਬਹੁਤ ਦੁੱਖ ਵਾ ਜਿਹੜੇ ਉਹਨੇ ਸਹੇ ਆ, ਤੇ ਉਹ ਭੈਣ ਨੇ ਨਾ ਬੇਨਤੀ ਕੀਤੀ ਸੀਗੀ। ਤੇ ਇਸ ਕਰਕੇ ਮੈਂ ਚਾਹੁੰਦੀ ਆ ਵੀ ਮੇਰੇ ਵੀ ਸਾਰੇ ਭੈਣ ਭਰਾ ਨਾ ਮੇਰੀ ਬੇਨਤੀ ਕਬੂਲ ਕਰਕੇ ਨਾ ਸਾਡੀ ਇਸ ਵੀਡੀਓ ਨੂੰ ਪਿਆਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ, ਜਿਹੜੀ ਸਾਡੇ ਇਹਨਾਂ ਬੱਚਿਆਂ ਦੀ ਹੌਸਲਾ ਵਧਾਈ ਹੋ ਸਕੇ।
ਬਾਕੀ ਆਪਾਂ ਪੂਰੀ ਕੋਸ਼ਿਸ਼ ਕੀਤੀ ਆ ਵੀ ਇਹ ਵੀਡੀਓ ਦੇ ਐਕਟ 'ਚ ਉਤਰੀਏ, ਪਰ ਨਹੀਂ, ਜੋ ਰੀਅਲ ਲਾਈਫ ਹੀ ਨਾ ਉਹਦੀ, ਉਹਨੇ ਜੋ ਦੱਸਿਆ ਸਾਨੂੰ ਸਾਨੂੰ ਵੇਖ ਕੇ ਰੋਣ ਆਉਂਦਾ ਵੀ ਇਦਾਂ ਵੀ ਹੋ ਸਕਦਾ ਜ਼ਿੰਦਗੀ 'ਚ ਕਿਸੇ ਨਾਲ।
ਹਾਂਜੀ, ਤੁਸੀਂ ਨਾ ਇਸ ਸਟੋਰੀ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸਾਡਾ ਹੌਸਲਾ ਅਫਜ਼ਾਈ ਕਰੋ ਤੇ ਸਾਨੂੰ ਵੀ ਕੰਮ ਕਰਨ ਦਾ ਨਾ ਉਸ- ਉਤਸ਼ਾਹ ਵਧਿਆ ਰਹਿੰਦਾ ਵੀ ਆਪਾਂ ਕੰਮ ਕਰੀਏ ਜਾ ਕੇ, ਕਿਉਂਕਿ ਭੈਣ ਹੁਣੀ ਜਿੰਨਾ ਵੀ ਕੰਮ ਕਰਦੇ ਆ ਨਾ, ਆਪਾਂ ਤੇ ਇਹਨਾਂ ਦੇ ਨਾਲ ਕੰਮ ਕਰਨ ਦੇ ਆ, ਪਰ ਸ- ਜਦੋਂ ਵੀ ਆਪਾਂ ਐਕਟਿੰਗ ਕਰਦੇ ਆ ਉਹਦੇ ਵਿੱਚ ਪੂਰਾ ਉਤਰਨਾ ਪੈਂਦਾ ਵਾ, ਕਿਉਂਕਿ ਜੇ ਉਤਰਾਂਗੇ ਆਪਾਂ ਪੂਰਾ ਕਰਾਂਗੇ ਵਧੀਆ ਰੋਲ ਤੇ ਫੇਰ ਹੀ ਤੁਹਾਨੂੰ ਸੋਹਣਾ ਲੱਗੂਗਾ। ਬਾਕੀ ਤੁਸੀਂ ਦੱਸਿਓ ਵੀ ਜੇ ਤੁਹਾਨੂੰ ਕੋਈ ਸਾਡੇ 'ਚ ਕਮੀ ਲੱਗਦੀ ਆ ਤੇ ਆਪਾਂ ਉਹ ਕਮੀ ਨੂੰ ਵੀ ਦੂਰ ਕਰਾਂਗੇ।
ਬਾਕੀ ਤੁਸੀਂ ਵੀਡੀਓ ਸਾਡੀ ਵੇਖਿਓ ਤੇ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਕਿੱਦਾਂ ਦੀ ਬਣੀ ਆ, ਤੇ ਕੋਈ ਤੁਹਾਡੇ ਕੋਲ ਥਾਟ ਹੋਵੇ ਵੀ ਇਹਨੂੰ ਇਸ ਤਰੀਕੇ ਨਾਲ ਵਧੀਆ ਕੀਤਾ ਜਾ ਸਕਦਾ, ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਬੋਲਣ ਦੇ ਤੁਸੀਂ, ਜ਼ਰੂਰ ਦੱਸਿਓ ਸਾਨੂੰ।
ਤੇ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ।
Thank you, thank you, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।